ਗਾਇਸ, ਇੱਕ ਚੀਜ਼ ਵਿਖਾਵਾਂ ਗਾਇਸ।
ਨਾ ਨਾ ਨਾ, ਨਹੀਂ ਰਹਿੰਦੇ ਤੇ ਜਾ ਰੇ।
ਤੇਰੀ ਨੇ ਮਾਰਿਆ ਜੇ।
ਭਰਾ ਨਾ ਬੜਾ ਤੰਗ ਸੀ ਜ਼ਿੰਦਗੀ ਤੋਂ, ਆਹ ਵਾਲਾ ਭਰਾ, ਤੇ ਇਸ ਕਰਕੇ ਮੈਨੂੰ ਧੱਕਾ ਦੇਣ ਆਈ ਆ। ਸੁੱਖ ਨਾਲ ਪਾਣੀ ਵੀ ਤਾਂ ਵਾਧੂ ਚੜਿਆ ਪਿਆ।
ਮੈਂ ਕਿਹਾ
ਸਾਨੂੰ ਵੱਟ ਦੇ ਓ ਓਏ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਹੁਤ ਸਵਾਗਤ ਹੈ ਤੁਹਾਡਾ ਫੇਰ ਤੋਂ ਮੇਰੇ YouTube channel ਦੇ ਉੱਤੇ। ਕਿੱਦਾਂ ਘੂਰ ਘੂਰ ਕੇ ਵੇਖਣ ਦੇ ਮੈਨੂੰ ਕਿ ਲੇਟ ਕਰਾਉਂਦੀ ਆ, ਜਦੋਂ ਆਪ ਲੇਟ ਕਰਾਇਆ ਸੀ। ਉਹ ਕੀ ਕਰਨ ਦੇ ਪਿੱਛੇ?
ਰਾਹ ਦੇ ਕੰਮ ਕਰ ਜਾਣਾ ਵਾ।
ਹਵਾ ਭਰਨ ਦੇ, ਸਾਡੀ ਪੌੜੀਆਂ 'ਚ ਹਵਾ ਮੁੱਕ ਗਈ ਆ, ਹਵਾ ਭਰਨ ਦੇ ਆ। ਸੌਰੀ, ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਆ, ਅਸੀਂ ਸਾਰੇ ਇਕੱਠੇ ਹੋ ਚੁੱਕੇ ਆ। Finally ਅੱਜ ਸੰਡੇ ਦਾ ਦਿਨ ਆਇਆ। ਕਿਸੇ ਨੇ ਸੁਣੀ ਤੇ ਤੂੰ ਜਾ, ਅਰੇ ਤੂੰ ਜਾ ਰੇ।
ਤੇਰੀ
ਆਹੋ, Finally ਅਸੀਂ ਅੱਜ ਸਦੀਆਂ ਬਾਅਦ ਇਕੱਠੇ ਹੋਏ ਆ ਸਾਰੇ ਜਾਣੇ ਸ਼ੁਗਲ ਮੇਲਾ ਲਾਉਣ ਵਾਸਤੇ।
ਮੈਂ ਕਿਹਾ ਮੁੱਛਾਂ ਮੱਛਾਂ ਖੜੀਆਂ ਕਰ ਲਓ।
ਕੰਮਾਂ
ਲੱਗਦੇ ਹੱਥ ਮੇਰੀ ਮਾਤਾ ਜੀ ਨੂੰ ਵੀ ਮਿਲ ਲਓ। ਓ ਮਾਈ ਮਾਤਾ ਪਤਾ ਕੀ ਹੋਈ ਆ।
ਮਾਤਾ ਬਹੁਤ ਠੀਕ ਠਾਕ ਨੇ, ਮਾਤਾ ਠੀਕ ਠਾਕ ਨੇ।
ਚਲੋ ਕੋਈ ਨਹੀਂ, ਖੈਰ ਹੀ ਆ, ਛੇਤੀ ਛੇਤੀ ਠੀਕ ਹੋ ਹਨਾ।
ਖੈਰ
ਚਲੀਏ ਆਪਾਂ।
ਅਸੀਂ ਥੱਕ
ਚਲੋ।
ਓ ਮਾਈ ਗੋਡ, ਬਾਂਹ ਥੱਕ ਗਈ ਮੇਰੀ। ਚਲੋ ਚਲੀਏ। ਮੋਟਰਸਾਈਕਲ ਦੀ ਚਾਬੀ ਫੜ ਲਈ?
ਚਲੋ ਹੁਣ ਉਹ ਮੈਂ ਕਿਹਾ ਦੀ ਚਾਬੀ ਫੜਾਂ।
ਫੜੋ ਫੜੋ ਸਰ, ਆਪੋ ਆਪਣੀ ਚਾਬੀਆਂ ਫੜ ਲਓ। ਮੇਰੀ ਬਾਂਹ ਥੱਕ ਗਈ।
ਮੈਂ ਜਿਪਸੀ ਦੀ
ਲਿਆ ਮੈਨੂੰ ਮਾਈਕ ਦੇ ਦੇ। ਅੱਜ ਬਹੁਤ ਹੀ ਜ਼ਿਆਦਾ ਦੇਰ ਬਾਅਦ ਮੈਂ ਕੁਛ ਨਾ ਕੁਛ ਸ਼ੂਟ ਕਰਨ ਚੱਲੀ ਆ।
ਮਾਓ ਲਵਾਂ ਕਾਰ।
ਜਦੋਂ ਦਾ ਮੰਮੀ ਦਾ ਆਪਰੇਸ਼ਨ ਹੋਇਆ, ਫਿਰ ਉਸ ਤੋਂ ਬਾਅਦ ਚ ਬਹੁਤ ਕੁਛ ਹੋਇਆ ਹਨਾ। ਉਧਰ ਵੀ ਚੀਜ਼ਾਂ ਲਿਆ ਲਿਆ ਕੇ ਖਾਈ ਜਾਂਦੀ ਆ ਉਹ। ਸਤਿ ਸ੍ਰੀ ਅਕਾਲ ਵੀ ਬੁਲਾਣੀ ਹੁੰਦੀ ਕਿਸੇ ਨੂੰ, ਬੂਥਾ ਬਣਾ ਕੇ ਆ ਜਾਂਦਾ ਪੈੜਾ ਪੈੜਾ।
ਹਾਂ,
ਅੱਛਾ ਵੀ ਅੱਜ ਸਾਡਾ ਨਾ ਵਲੋਗ ਬੜਾ ਇੰਟਰਸਟਿੰਗ ਹੋਣ ਵਾਲਾ, ਹਾਸੇ ਮਜ਼ਾਕ ਵਾਲਾ, ਕਿਉਂਕਿ ਅੱਜ ਅਸੀਂ ਸਾਰੇ ਇੱਦਾਂ ਹੋਈਆਂ ਇਕੱਠੀਆਂ ਤੇ ਬਸ ਅੱਜ ਫਿਰ ਇੱਕ ਦੂਜੇ ਦੀ ਬੇਇੱਜ਼ਤੀ ਬੂਸਤੀ ਆਪਾਂ ਕਰਨੀ ਹੁੰਦੀ।
ਬਹੁਤ ਜ਼ਿਆਦਾ ਇਕੱਠੀਆਂ ਐਟਮਾਂ
ਹੋਰ ਤੇ ਕੁਛ ਵੀ ਐਨਕ ਤੇ ਫੜ ਲਿਆ ਉਹ ਵੇਲਾ। ਇੱਥੇ ਬਰਾਊਨ ਕਲਰ ਦੀ ਐਨਕ ਪਾਈ ਹੋਣੀ ਹੈ। ਲੈ ਅਭੀ ਪਿੱਟੀ ਜਾਂਦਾ ਹੈ। ਪਾਗਲ ਹੋਏ, ਮੈਨੂੰ ਇਹੋ ਜਿਹੇ ਬੰਦੇ ਟੱਕਰਨੇ ਹੁੰਦੇ ਆ।
ਉਹ ਮੈਂ ਕਦੋਂ ਪਿੱਟਣ ਡਿਆ? ਮੇਰੀ ਸੁਣ ਲੈ ਗੱਲ, ਮੇਰੀ ਗੱਲ ਸੁਣ ਲਓ, ਮੈਂ ਕਦੋਂ ਪਿੱਟਿਆ ਯਾਰ? ਮੈਂ ਪਿੱਟਿਆ ਵਾਂ?
ਉਹ ਮੈਨੂੰ ਫੜੀ ਜਾਂਦਾ।
ਮੈਂ ਨਹੀਂ ਵਲੋਗ ਬਣਾਉਣਾ ਯਾਰ। ਮੈਂ ਪਿੱਟਣ ਡਿਆ ਕੋਈ? ਦੇਖੋ, ਮੈਂ ਕਦੋਂ ਪਿੱਟਣ ਡਿਆ? ਮੈਂ ਕਦੋਂ ਰੋਇਆ ਯਾਰ? ਮੈਂ ਮੂੰਹ ਮੂੰਹ ਧੋ ਗਿਆ, ਮੈਂ ਕਦੋਂ ਰੋਇਆ? ਮੈਨੂੰ ਇਹਨੇ ਮਾਰਿਆ ਜੇ।
ਚਲੋ ਚੱਲੀਏ। ਧੁੱਪ ਦੇ ਤਾਜ਼ੇ ਤਾਜ਼ੇ ਲਿਸ਼ਕਾਰੇ ਦੇ ਨਾਲ ਅਸੀਂ ਪਹੁੰਚ ਚੁੱਕੇ ਹਾਂ ਨਹਿਰ ਦੇ ਲਾਗੇ। ਮੇਰਾ ਭਰਾ ਨਾ ਬੜਾ ਤੰਗ ਸੀ ਜ਼ਿੰਦਗੀ ਤੋਂ, ਆਹ ਵਾਲਾ ਭਰਾ, ਤੇ ਇਸ ਕਰਕੇ ਮੈਨੂੰ ਧੱਕਾ ਦੇਣ ਆਈ ਆ।
ਤੇ ਅੰਦਰ ਜਾ ਕੇ ਮਾੜਾ ਜਿਹਾ।
ਸੁੱਖ ਨਾਲ ਪਾਣੀ ਵੀ ਤਾਂ ਵਾਧੂ ਚੜਿਆ ਪਿਆ।
ਮੈਂ ਕਿਹਾ ਮੈਂ ਕਿਹਾ ਪਿੱਛੇ ਆ ਨਹਿਰ, ਅੱਗੇ ਆ ਉਹਦੀ ਲਹਿਰ, ਤੇ ਵਿੱਚ ਜੰਪ ਮਾਰ ਤੇ ਥੋੜਾ ਜਿਹਾ ਤੈਰ।
ਹੂੰ ਹੂੰ ਮੈਂ ਵਾਵਾ ਕਰਾਂ ਹੁਣ ਇੱਥੇ।
ਵਾਹ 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 ਵਾਹ, ਆਸ਼ਾ ਇਸ਼ਾਰ
ਆਥੂ ਆਥੂ ਕੋ ਸਾਹਿਬ।
ਆ ਥੂ ਗੌਰ ਸਾਹਿਬ, ਇਹ ਬਾਤ ਮੁਝੇ ਬਿਲਕੁਲ ਪਸੰਦ ਨਹੀਂ ਆਈ।
ਇਸ਼ਾਰ ਇਸ਼ਾਰ। ਹਾਂਜੀ, ਬਾਬਾ ਜੀ।
ਚਲ ਮਾਰ ਧੱਕਾ, ਧੱਕਾ ਮਾਰੀ ਕਿ ਮਾਰ ਲੇਂਗੇ ਛਲਾਂਗ?
ਚੱਲ ਚੰਗਾ ਯਾਰ,
ਚੰਗਾ, ਉੱਥੇ ਜਾ ਕੇ ਸਾਨੂੰ ਯਾਦ ਨਾ ਕਰੀ।
ਚੱਲ ਚੰਗਾ। ਨਹੀਂ ਪਹੁੰਚ ਕੇ ਮੈਂ ਦੱਸ ਦੂੰਗਾ ਕਿੱਥੇ ਕੁ ਪਹੁੰਚ ਗਿਆ ਮੈਂ।
ਨਹੀਂ ਨਹੀਂ, ਪਹੁੰਚ ਗਿਆ ਨਹੀਂ, ਦੱਸੀ ਯਾਰ ਜਾ ਡੂੰਘਾ ਕਿੱਦਾਂ ਦਾ।
ਚਲੋ ਯਾਰ, ਰਹਿਣ ਤੋਂ ਛੱਡੋ।
ਕੀ ਹੋਇਆ, ਡਰ ਗਿਆ? ਡਰ ਗਿਆ?
ਨਾ ਬੋਲ ਹੁਣ, ਜਾਂਦਾ ਨਹੀਂ ਇੱਧਰ।
ਬਸ
ਅੱਜ ਜਿੱਥੇ ਤੱਕ ਉਂਗਲ ਜਾਂਦੀ ਸਾਰਾ ਆਪਣਾ ਇਲਾਕਾ ਹੈ।
ਜਿੱਥੋਂ ਦਾ ਤੁਹਾਨੂੰ ਲੱਗਦਾ ਇਹ ਤੇ ਤੇ ਉਹ ਡਾਇਲੌਗ ਲੱਗਦਾ ਵਾ, ਬਸ ਨਿਕਲ ਗਈ ਹਵਾ।
ਉੱਥੇ ਵੇਖੋ ਆਪਾਂ ਆਪਾਂ ਡਾਂਸਰਾਂ ਵੀ ਲਿਆਂਦੀਆਂ ਵਾ ਵੇਖੋ।
ਹਾਂ ਸ਼ਦਾਈ ਡਾਂਸ, ਜੈਂਡਰ ਚੇਂਜ ਵਾਲੀਆਂ ਡਾਂਸਰਾਂ।
ਇਹ ਇਹ ਡਾਂਸਰਾਂ ਨਹੀਂ, ਇਹ ਉਹ ਆ ਇਹਨੂੰ ਤੇ ਦੇ ਵੇ ਵਜਾਈ। ਗਾਇਸ, ਇੱਕ ਚੀਜ਼ ਦਿਖਾਵਾਂ ਗਾਇਸ, ਆਹ ਵੇਖੋ,
ਨਾ ਨਾ ਨਾ, ਨਹੀਂ ਰਹਿੰਦੇ। ਹਾਂਜੀ, ਕੀ ਪੁੱਛਿਆ ਤੁਸੀਂ? ਇੰਨਾ ਪਾਣੀ ਰਹਿੰਦਾ ਨਹੀਂ ਹੈ, ਇੰਨਾ ਪਾਣੀ ਹਜੇ ਆਇਆ ਹੋਇਆ ਵਾ। ਉਦਾਂ ਇਹ ਚ ਪਾਣੀ ਘੱਟ ਹੁੰਦਾ ਵਾ, ਤੇ ਜਦੋਂ ਅਸੀਂ ਪਿਛਲੀ ਵਾਰੀ ਆਏ ਸੀ ਉਦੋਂ ਪਾਣੀ ਘੱਟ ਸੀ।
ਇਹ ਘੱਟ ਹੀ, ਇਹ ਮੀਂਹ ਕਰਕੇ ਇੰਨਾ ਆਇਆ ਵਾ।
ਹਾਂ, ਯੈਸ ਯੈਸ, ਬਿਲਕੁਲ ਸਹੀ ਪਕੜੇ।
ਤੈਨੂੰ ਤਾਂ ਹੀ ਮੈਂ ਕਹਿਣਾ ਵਾ ਜਾ ਕੇ ਨਾ ਥੋੜਾ ਜਿਹਾ ਨਹਾਲਾ ਨਹੀਂ, ਥੋੜਾ ਦੱਸ ਤੇ ਸਹੀ ਜਾ ਕੇ ਕਿੱਦਾਂ
ਹੂੰ ਨਾਲਾ ਹਨਾ, ਮੂੰਹ ਧੋ ਲਾ, ਸਵਰ ਜੂਗਾ ਮੂੰਹ ਤੇਰਾ। ਹੈਂ,
ਆਹ ਕੌਣ ਆ ਇਹ ਸਿਟੀ ਲਾਲ
ਸੀੜੀ ਸੁਣਦੀ ਪਈ ਸਾਨੂੰ, ਬਸ ਬੰਦਾ ਨਹੀਂ ਸੁਣਦਾ ਪਿਆ।
ਠੀਕ ਆ ਅੰਕਲ, ਉਹ ਜਾਣਦਾ ਮੈਨੂੰ, ਜਾਣ ਪਛਾਣਦਾ।
ਉਹ ਸਾਹਮਣੇ ਆ ਕੇ ਸੀਟੀ ਮਾਰ।
ਆ ਇਦਾਂ ਇਦਾਂ ਹੀ, ਹਾਂ ਲਓ ਫੀਲਿੰਗ ਇਦਾਂ ਹੀ ਕਿ ਮੈਨੂੰ ਜਾਣਦਾ।
ਆ ਗਏ ਆ, ਕੋਈ ਗੱਲ ਨਹੀਂ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਦਰਖਤ ਕੇ ਪਿੱਛੇ ਬੈਠ ਕੇ ਸੀਟੀ ਮਾਰਤਾ, ਸਾਹਮਣੇ ਆਣਾ
ਦਰਖਤ ਦੇ ਪਿੱਛੇ ਨਹੀਂ, ਝੌਂਪੜੀ ਦੇ ਥੱਲੇ ਹੀ
ਝੋਪੜੀ ਥੱਲੇ ਆ। ਹਾਂਜੀ ਭਾਈ, ਅਸੀਂ ਕਾਲ ਆ ਗਏ ਸਾਹਮਣੇ।
ਸਿਕਿਉਰਿਟੀ ਦਾ।
ਮੈਂ ਕਹਿੰਦਾ ਸੀਟੀ ਬੜੀ ਵਧੀਆ ਮਾਰਦੇ ਤੁਸੀਂ।
ਇਹ ਮੈਂ ਕੀ ਕਹਿਣ ਲੱਗੀ ਸੀ, ਲਿਆਓ ਤੁਹਾਨੂੰ ਲੱਗਦੇ ਹੱਥ ਲੋਕੇਸ਼ਨ ਦੱਸਦੀ ਮਾੜੀ ਜੀ। ਦੱਸ ਭਾਈ, ਆਪਾਂ ਕਿੱਥੇ ਆਏ ਆ?
ਕੰਪਨੀ ਬਾਗ,
ਇਹ ਲੋਕੇਸ਼ਨ ਆ ਕੰਪਨੀ ਬਾਗ।
ਇਹ ਕੰਪਨੀ ਬਾਗ ਦੇ ਲਾਗੇ ਮੈਨੂੰ ਦੱਸੀ ਕਿਹੜੀ ਨਹਿਰ ਪੈਂਦੀ ਆ?
ਕੰਪਨੀ ਬਾਗ ਆਏ ਨੇ।
ਇਹ
ਇਹ ਭਾਈ ਕਹਿੰਦੀ ਚੈਟੀ ਪਿੰਡ ਨਹਿਰ।
ਬਾਬਾ ਠੀਕ ਹੈ।
ਇਹ ਤਰਨਤਾਰਨ ਵਾਲੀ ਨਹਿਰ।
ਹੂੰ ਅੱਛਾ ਜੀ, ਅਸੀਂ ਇਧਰੋਂ ਆਹ ਵਾਲੀ ਲੋਕੇਸ਼ਨ ਨੂੰ ਪੂਰਾ ਕਸਾ ਲਿਆ ਆ ਫੋਟੋਆਂ ਖਿੱਚ ਕੇ। ਸਦੀਆਂ ਬਾਅਦ ਫੋਟੋਆਂ ਖਿੱਚਣ ਆਏ ਨਾ, ਇਸ ਕਰਕੇ ਸਾਡੇ ਅੰਦਰ ਉਹ ਫੋਟੋਆਂ ਦੀ ਪਿਆਸ ਜਿਹਨੂੰ ਕਹਿ ਲਓ ਹਨਾ। ਨਹੀਂ ਨਹੀਂ, ਆ ਮੈਂ ਮੰਨਦੀ ਠੀਕ ਹੈ, ਲੱਗ ਗਈ ਸਮਝ। ਹੁਣ ਗਰਮੀ ਆ, ਗਰਮੀ 'ਚ ਫੋਟੋ ਖਿੱਚਣੀ, ਪਸੀਨਾ ਤੇ ਬ్రో ਆਣਾ ਹੀ ਆ, ਆਣਾ ਹੈ ਨਾ।
ਪੱਗਾਂ ਢਿੱਲੀਆਂ ਹੋ ਗਈਆਂ।
ਕੀ ਢਿੱਲੀਆਂ ਹੋ ਗਈਆਂ? ਚਲ ਆਇਆ ਉੱਧਰ ਚੱਲੀਏ ਹੁਣ। ਹੈਂ,
ਮੈਂ ਤੂੰ ਸੱਚੀ ਇੰਨੀ ਪਤਲੀ ਕਿ ਮੈਨੂੰ ਲੱਗਦੀ
ਨਹੀਂ ਸੱਚੀ ਪਤਲੀ, ਮੈਨੂੰ ਪਤਾ, ਮੇਰੀ ਭੈਣ ਆ ਨਾ, ਤਾਂ ਕਰਕੇ ਮੈਨੂੰ ਪਤਾ।
ਮੈਂ ਗੁੱਸਾ ਨਾ ਕਰੀ, ਜੋ ਕਹੀਦਾ ਦਿਲੋਂ ਕਹੀਦਾ।
ਅਸੀਂ ਜੇ ਬੇਇੱਜ਼ਤੀ ਵੀ ਕਰੀਦੀ ਦਿਲੋਂ ਕਰੀਦੀ ਆ।
ਕੋਈ ਚੱਕਰ ਨਹੀਂ। ਪਾਪਾ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਜਾ ਜੱਫੀ ਵਾਲਾ
ਆਹ ਪਾਪਾ ਜੀ ਦੀ ਫੋਟੋ ਖਿੱਚੀ ਹੈ, ਤੁਹਾਡੀ ਫੋਟੋ ਖਿੱਚੀ ਹੈ।
ਸਾਨੂੰ ਵੱਟ ਦੇ
ਸਿੱਧੇ ਹੋ ਕੇ ਇੱਧਰ ਖਿੱਚੋ ਉੱਧਰ।
ਇੱਧਰ ਦੀ ਖਿੱਚ, ਇੱਧਰੋਂ ਨਾ ਵਧੀਆ ਆਉਂਦੀ ਥੋੜਾ, ਮਤਲਬ ਵੈਲੀਆਂ ਵਾਲੀ ਲੁੱਕ ਆਉਂਦੀ ਸਾਈਡ।
ਚਲੋ ਨਹੀਂ, ਐ ਨੂੰ ਕੁਛ ਹੀ ਐ ਨੂੰ ਕਰ ਲਓ, ਮੈਂ ਨੂੰ ਕਰ ਦਿੰਦਾ ਯਾਰ, ਪਿੱਛੋਂ ਬੈਕਗ੍ਰਾਉਂਡ ਵਧੀਆ ਆਉਂਦੀ ਹੈ।
ਪਿੱਛੇ ਝੂਟੇ ਲੱਗੇ ਨਾ ਲਾਲ ਲਾਲ ਪੀਲੇ, ਤਾਂ ਕਰਕੇ
ਉਹ ਹੋਰ ਰੰਗ ਕਰਾ ਦੇਣੇ ਆ। ਫੜੀ ਇਹਨੂੰ ਝੂਟਾ ਦਵਾਂ।
ਨਹੀਂ ਲੈ ਕੇ ਤੇ ਵੇਖ।
ਫੜੀ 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 ਨੂਰ ਫੜੀ, ਕੈਮਰਾ ਹੀ ਫੜੀ। ਇੱਧਰ ਆ, ਇੱਧਰ ਤੇ ਆ।
ਮੈਂ ਲੈਣਾ ਨੀ, ਮੈਂ ਲੈਣਾ ਨੀ।
ਡਰ ਗਿਆ ਨਾ? ਡਰ ਗਿਆ ਓਦਾਂ ਬੜੇ ਗੱਲਾਂ ਕਰਦੇ ਜਿਗਰੇ ਵਾਲੀਆਂ। ਏਦਾਂ ਬੰਦਾ ਨਾ ਲਾਂਤਾ ਪਾਈ ਜਾਵੇ ਇੱਕ ਬੰਦੇ ਨੂੰ।
ਲੈ ਮੈਂ ਵੀ ਨਾਲ ਹੀ ਆ ਏਦਾਂ ਕਰਕੇ ਆ।
ਨਾ ਨਾ ਨਾ, ਤੂੰ ਮੈਨੂੰ ਪਤਾ ਘੁਮਾਈ ਜਾਣਾ ਵਾ।
ਉਹ ਨਹੀਂ, ਆ ਤੇ ਚੜ ਜਾਣਾ ਮੈਂ।
ਤੇ ਬੰਦਾ ਵਧੀਆ ਘੁਮਾਉਣਾ ਚੂੜਾ ਘੁਮਾਉਣਾ ਹੀ ਆ ਇਹਨੂੰ।
ਆ ਤੇ ਐ ਪਿੱਛੇ ਕਰਕੇ ਫੇਰ ਅੱਗੇ ਹੋਣਾ, ਨਾਲ ਹੀ ਤੇਜ਼ ਤੇਜ਼ ਹੋ ਜਾਣਾ ਨਾਲ ਹੀ।
ਓਏ ਆ ਤਾਂ ਸਹੀ।
ਬ్రో, ਇਸਕੋ ਤੋੜਨਾ ਨਹੀਂ ਹੈ। ਠੱਕ ਠੱਕ ਲਾਈ ਆ। ਆਹ ਕੁੜੀਆਂ ਵਾਂਗੂ ਝੂਟੇ ਲੈਣ ਦੇ ਵੀ ਪੀਂਘਾਂ ਦੇ ਉੱਤੇ।
ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ।
ਭਾਬੀ ਝੂਟ ਲੈਂਦੀ। ਉਹ ਕਹਿੰਦੇ ਰੱਸੀ ਮਾੜੀ ਆ, ਡੇਗ ਡੂ ਨਾ ਜਾਇਓ। ਇਧਰੋਂ ਛਾਲ ਵੱਜੀ ਹੋਵੇ, ਉਧਰ ਜਾ ਕੇ ਸੁਲਤਾਨ ਮੈਨੂੰ ਡਿੱਗਿਆ ਹੋਣਾ ਈ ਇਹਨੇ।
ਉਹ ਦੋ
ਸਿੱਧਾ ਹੀ ਛੂੰ ਕਰਦਾ।
ਓਏ ਆ ਦੋ ਮਿੰਟ।
ਡਰ ਗਿਆ ਈ ਮੁੰਡਾ, ਡਰ ਗਿਆ ਈ। ਓਏ ਹੋਏ, ਚਲੋ ਚਲੀਏ।
ਉਹ ਡਰ ਗਿਆ ਈ, ਉਹ ਡਰ ਗਿਆ ਈ।
ਇੱਕ ਮੈਂ ਆਪਣਾ ਪਰਸ ਫੜੀ, ਦੂਜਾ ਮੈਂ ਤੇਰਾ। ਐ ਕਰਦੀ ਜਾਂਦੀ ਮੈਂ।
ਫਿਰ ਤੇ ਉਹ ਕਲਿੱਪ ਲਾਣੀ ਆ। ਉਹ ਡਰ ਗਿਆ ਈ, ਉਹ ਡਰ ਗਿਆ ਈ, ਉਹ ਡਰ ਗਿਆ ਈ, ਉਹ ਡਰ ਗਿਆ ਈ।
ਓਏ ਡਰ ਗਈ ਆਈ, ਓਏ ਡਰ ਗਈ ਆਈ। ਯਾਰ ਥੱਲੇ ਨਹੀਂ ਆਪਾਂ ਗਏ, ਆਪਾਂ ਥੱਲੇ ਚੱਲਦੇ ਆ। ਅੱਛਾ, ਮੇਰੇ ਖਿਆਲ ਨਾਲ ਆਪਾਂ ਲੋਕੇਸ਼ਨ ਫੇਰ ਨਹੀਂ ਦੱਸੀ ਕਿ ਦੱਸੀ, ਮੈਨੂੰ ਇਹ ਵੀ ਨਹੀਂ ਯਾਦ।
ਦੱਸੀ।
ਜਦੋਂ ਅਸੀਂ ਸ਼ਹਿਰ ਤੋਂ ਅੰਦਰ ਤਾਰਾਂ ਵਾਲਾ ਪੁੱਲ,
ਇਹ ਹੈਗੀ ਆ, ਇਹ ਹੈਗੀ ਆ ਤਾਰਾਂ, ਤਾਰਾਂ ਵਾਲਾ ਪੁੱਲ ਨਹੀਂ ਆ ਉਹਦੇ ਸਾਈਡ ਤੇ ਜਿਹੜੀ ਪੁੱਲ ਜੀ।
ਤਾਰਾਂ ਵਾਲਾ ਪੁੱਲ ਬ్రో।
ਮੇਰਾ ਉਹ ਦੇ ਦੋ ਕੈਮਰਾ ਬਾਬਾ, thank you.
ਲੱਗ ਗਿਆ, ਲੱਗ ਗਿਆ ਪਤਾ। ਅੱਛਾ, ਤੂੰ ਦਿਖਾਣਾ ਕੀ ਜਾਣਾ ਕਿ ਤੇਰੇ ਕੋਲ ਕੈਮਰਾ ਹੈਗਾ?
ਮੇਰੇ ਕੋਲ ਨਹੀਂ ਆ, ਤੁਹਾਡਾ ਹੀ ਆ ਭਰਾ।
ਮੇਰਾ ਕਿੱਥੇ ਹੈ ਕੈਮਰਾ? ਮੈਂ ਤੇ ਤੂੰ ਹੀ ਹੈ ਮੇਰਾ।
ਤੁਹਾਡੇ ਕੰਮ ਕਰ, ਤੁਹਾਡੇ ਕੰਮ ਕਰ ਕਰਕੇ ਤੁਹਾਡੇ ਕੋਲ ਪੈਸੇ ਲਾ ਲਾ ਕੇ ਲਿਆ ਵਾ।
ਯੋ ਮੈਨ। ਠੀਕ ਹੈ, ਠੀਕ ਹੈ। ਓ ਆਪਾਂ ਇੱਧਰ ਕਿਉਂ ਜਾਣਦੇ ਆ?
ਇੱਧਰ ਹੀ ਜਾਣਾ, ਵਾਪਸ ਨੀ ਜਾਣਾ, ਥੱਲੇ ਜਾਣਾ ਵਾ।
ਆਪਾਂ ਥੱਲੇ ਜਾਣਾ, ਉਧਰੋਂ ਜਾਣਾ ਸੀ।
ਘੁੰਮ ਕੇ ਚੱਲਦੇ, ਕੋਈ ਨੀ। ਆ ਇੱਧਰ ਬੰਦ ਕਰਦੇ।
ਬਾਂਹ ਫਸ ਗਈ ਮੇਰੀ। ਇਹ ਚੈੱਕ ਕਰੋ ਤੁਸੀਂ ਲੋਕੇਸ਼ਨ, ਜੰਗਲ ਵਾਲੀ ਫੀਲਿੰਗ। ਕਿੱਡੀ ਤਗੜੀ ਮੋਟਰ ਬ్రో। ਜਿਹੜੇ ਤੂੰ ਮੈਨੂੰ ਪਿੱਛੇ ਪੰਗਾ ਲੈਣ ਆਇਆ ਫਿਰ ਵੇਖ।
ਬੰਦੇ 'ਚ ਇੰਨੀ ਜਾਨ ਹੋਵੇ, ਚੱਲਦੀ ਮੋਟਰ ਰੋਕ ਦੇ। ਓਏ ਹੋਏ ਹੋਏ,
ਓਏ ਹੋਏ ਹੋਏ, ਆਥੂ ਕੋਰ ਸਾਹਿਬ ਜਮਾਂ ਹੀ ਨਕਲੀ ਗੱਲਾਂ ਕਰੀ ਜਾਂਦੇ ਹੋ। ਓਏ ਹੋਏ,
ਹੁੱਕ ਸੁੱਟ ਕੇ ਵੇਖਾਂ ਆਵਾਜ਼ ਆਉਂਦੀ ਕਿ ਨਹੀਂ।
ਜਾ ਇੱਕ ਗੰਦਿਆ ਜਾ। ਆਏ ਹਾਏ, ਕੀ ਗੰਦੇ ਜੇ। ਤੇ ਇੱਥੇ ਮੱਛਰ ਵੇਖਦਾ ਭਲਾ ਤੁਹਾਨੂੰ? ਮੱਛਰਾ ਵੇਖਦਾ ਵੇਖਦਾ ਹੀ। ਇਹਦੇ ਵਿੱਚ ਆਹ ਚੈੱਕ ਕਰੋ ਮੱਛਰ ਗੈਂਗ। Yes bro,
इधर आइए, यहाँ फोटो खिंचाइए।
ਕਿੱਧ ਕਿੱਧਰ ਖਿੱਚਾ ਹੈ
लोकेशन बहुत गंदी है, मतलब अच्छी है।
ਬ్రో? ਹੈਲੋ ਹੈਲੋ, ਓਏ ਓਏ ਓਏ, ਕੀ ਕਰਦਾ ਤੂੰ? ਅੱਜ ਮੈਨੂੰ ਲੱਗਣ ਦਾ ਸਾਰਾ ਆਪਣਾ ਹੀ ਹੁੰਦਾ, ਆਪਾਂ ਹੀ ਆ ਨਾ ਇਕੱਲੇ, ਤਾਂ ਕਰਕੇ ਮੈਨੂੰ ਇੰਜ ਲੱਗਦਾ, ਪਤਾ ਨਹੀਂ ਕਿੰਜ ਲੱਗਦਾ।
ਨਾ ਹੀ ਨਹੀਂ ਨਿਕਲਦਾ ਮੇਰਾ।
ਇਹ ਕਹਿੰਦੀ ਡੰਗਰਾਂ ਦਾ ਉਹ ਲੱਗਣ ਦਿਆ।
ਹਾਂ, ਇੱਥੇ ਖਲੋਈ ਆ ਬਾਰੀ ਤੇ।
ਉਹ bro, this is location, this is location very beautiful.
ਓਏ ਹੋਏ, ਐਂ ਲੱਗਣ ਦਾ ਜਿਵੇਂ ਪਤਾ ਨਹੀਂ ਪੁਰਾਣੇ ਜ਼ਮਾਨੇ ਦੀ ਉਹ ਤੇ ਨਹੀਂ ਟ੍ਰੇਨ 'ਚ ਬਹਿ ਗਏ ਹੁੰਦੇ।
ਇਸ ਕਰਕੇ
ਇੱਥੇ ਬਾਰੀ ਤੇ ਖਲੋਈ ਆ, ਫੀਲਿੰਗ ਏਦਾਂ ਦੀ ਆਉਂਦੀ।
ਬਸ ਇਹਦੇ ਖਲੋ ਕੇ ਆਪਾਂ ਫੋਟੋ ਖਿੱਚਣੀ ਆ ਇੰਸਟਾਗ੍ਰਾਮ ਤੇ। ਵੇਖ ਲਓ ਕਿਵੇਂ ਦੀ ਆਈ, ਪਤਾ ਨਹੀਂ ਪਾਉਂਗੀ ਕਿ ਨਹੀਂ ਪਾਉਂਗੀ।
ਇੱਥੇ ਖਲੋ ਕੇ ਫੋਟੋ ਖਿੱਚਣੀ ਆ।
ਜਲਦੀ ਖੇਤ ਤੋਂ ਪਹਿਲਾਂ ਤੁਹਾਨੂੰ ਕੋਈ ਕਵੇ ਬਾਹਰ ਨਿਕਲ ਜਾਓ।
ਸੋ ਜੀ ਉੱਪਰ ਫੋਟੋਆਂ ਖਿੱਚਣ ਤੋਂ ਬਾਅਦ 'ਚ ਥੱਲੇ ਸਾਡੇ ਕੋਲ ਇੱਕ ਛੋਟਾ ਜਿਹਾ ਦੋਸਤ ਸਾਨੂੰ ਮਿਲਣ ਆਇਆ ਸੀ। ਫਿਰ ਅਸੀਂ ਉਹਦੇ ਨਾਲ ਖੇਡਣ ਲੱਗ ਪਏ ਤੇ ਇਹ ਦੋਨੋਂ ਬੈਠੇ ਸੀ ਤੇ ਫਿਰ ਲੱਗਦੇ ਹੱਥ ਕਹਿੰਦਾ ਫੋਟੋ ਖਿੱਚਦਾ। ਉਹ ਸਾਹਮਣੇ ਪਿੱਛੇ ਜਿਹੜੇ ਤੈਨੂੰ ਡੱਬੀਆਂ ਦਿਖਦੀਆਂ ਵੀ ਨਾ, ਪਹਿਲਾਂ ਅਸੀਂ ਉੱਥੇ ਗਏ ਸੀ।
ਭੁੱਖ ਬਹੁਤ ਲੱਗੀ ਆ।
ਭੁੱਖ ਲੱਗੀ, ਘਰੋਂ ਖਾ ਕੇ ਆਣਾ ਸੀ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਬਈ ਹਲੇ ਕਿੰਨੇ ਵਜੇ ਆਪਾਂ ਨਿਕਲੇ? ਪੰਜ ਵਜੇ ਨਿਕਲੇ ਆ।
ਭਰਾ, ਟਾਈਮ ਕਿੰਨਾ ਹੋ ਗਿਆ ਵਾ?
ਘੰਟੇ 'ਚ ਤੈਨੂੰ ਭੁੱਖ ਲੱਗ ਜਾਂਦੀ ਆ, ਦਿਨੇ ਬੰਦਾ ਖਾ ਕੇ ਨਿਕਲੇ।
ਓਏ ਬੈਕ ਕਿੱਕੋ
ਵਾਲਾ ਬੰਦਾ ਪੂਰਾ ਖਿੱਚ ਚੁੱਕਿਆ ਕਿਉਂਕਿ ਇਹਨੂੰ ਲੱਗੀ ਆ ਪੂਰੇ ਸਹੀ ਵਾਲੀ ਪਿਆਸ। ਕਿਆ ਭਾਜੀ? ਹਾਂਜੀ ਹਾਂਜੀ ਬੋਲੋ। ਚੱਲ ਚੱਲੇ ਆ, ਆ ਜਾ। ਕਿੱਡੀ ਛੇਤੀ ਉੱਠਿਆ। ਹਾਂ, ਚੈੱਕ ਕਰੋ, ਐਕਸਰਸਾਈਜ਼ ਹੋ ਰਹੀ ਹੈ, ਐਕਸਰਸਾਈਜ਼। ਨਹੀਂ ਜਾਣਾ? ਉਹ ਨਹੀਂ ਆਉਂਦਾ, ਮੇਰੀ ਨਹੀਂ ਗਲਤੀ ਹੁਣ, ਮੈਂ ਤੁਰਦੀ ਪਈ ਮੇਰੇ ਨਾਲ ਧਮਕੀ ਦੇਂਦੇ ਆ।
ਗਾਇਸ, ਪਹੁੰਚ ਚੁੱਕੇ ਹਾਂ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਪਾਣੀ ਨੂੰ।
ਅੱਛਾ, ਫੇਰ
ਲੋਕਾਂ ਦੇ ਘਰ, ਗਰੀਬਾਂ ਦੇ ਘਰ ਡੁੱਬ ਚੱਲ ਪਏ।
ਪਾਣੀ ਵੀ ਸ਼ੇਅਰ ਕਰੀਏ। ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ। ਇੱਧਰ ਬੂਥੀ ਕਰਕੇ ਬੋਲੋ ਸੋਹਣੀ ਜੀ।
ਮੈਂ ਇੱਕ ਵਾਰੀ ਬੋਲਦਾ।
ਇੱਕ ਵਾਰੀ ਬੋਲਦੇ ਰਹੇ, ਫਿਰ ਸਹੀ ਤਰੀਕੇ ਨਾਲ ਬੋਲੋ। ਹਿੱਲ ਵੱਜੀ।
ਤੈਨੂੰ ਕਹਿਣਾ ਤੇਰਾ ਇਲਾਜ ਕਰਾ ਦਾਂਗੇ, ਐਵੇਂ ਖੱਪੀ ਜਾਂਦਾ ਮੈਂ।
ਓਏ, ਕੀ ਹੈ ਸਰ? ਪਾਣੀ ਚੈੱਕ ਕਰੋ, ਪਾਣੀ ਦੀਆਂ ਛਲਾਂ ਡਿੰਗ ਡਿੰਗ ਕਰਕੇ ਜਾਂਦੀਆਂ।
ਪਾਣੀ ਪੀ ਕੇ ਚੈੱਕ ਹੋਣਾ
ਓਏ ਓਏ।
ਉਸ ਵੀ ਕਰਕੇ ਚਲਾ ਦੇ।
ਆ ਜਿਹੜੇ ਪੁਲ 'ਤੇ ਅਸੀਂ ਖੜ੍ਹੇ ਸੀ, ਇੱਥੇ ਪਾਰ ਕਰਕੇ ਸ਼ਰਦਾਈ ਲੱਗੀ ਸੀ ਅਤੇ ਪਿਆਸ ਸਾਨੂੰ ਬੜੀ ਲੱਗੀ ਸੀ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਸੀ। ਅਤੇ ਫਿਰ ਅਸੀਂ ਬਾਹਰ ਆ ਕੇ ਪਹਿਲਾਂ ਤਿੰਨਾਂ ਨੇ ਸ਼ਰਦਾਈ ਛਕੀ ਅਤੇ ਚੌਥੀ ਭੈਣ ਸਾਡੀ ਛਕਦੀ ਨਹੀਂ ਸੀ। ਇਸ ਦੇ ਨਾਲ ਹੀ ਮੈਂ ਇੱਕ ਹੋਰ ਚੀਜ਼ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦੀ ਹਾਂ ਕਿ ਇਸ ਵਲੋਗ ਦਾ ਮਕਸਦ ਇਹੀ ਆ ਕਿ ਅਸੀਂ ਤੁਹਾਨੂੰ ਵੀ ਘਰ ਬੈਠੇ ਥੋੜ੍ਹਾ ਹਸਾ ਸਕੀਏ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਚੱਲਦੀਆਂ ਹੁੰਦੀਆਂ ਨੇ, ਕਈ ਬੰਦੇ ਡਿਪਰੈਸ ਹੁੰਦੇ ਨੇ, ਤਾਂ ਕਿ ਉਹ ਵਲੋਗ ਵੇਖ ਕੇ ਥੋੜ੍ਹਾ ਹੱਸ ਖੇਡ ਸਕਣ। ਗਾਈਜ਼, ਵੀਰੇ ਅਸੀਂ ਘਰ ਚੱਲੇ ਹੁਣ।
ਮੱਤ ਵੱਜ ਗਈ।
ਔਰ ਗਰਮੀ ਹੱਲੇ ਇੰਨੀ ਤਿੱਖੀ ਧੁੱਪ ਤੇ ਇੰਨਾ ਤਿੱਖਾ ਸੇਕਾ ਨਹੀਂ ਤਾਂ ਵੀ।
ਚਿੱਪ ਚਿੱਪ ਹੋਈ ਵੀ ਚਾਰੇ ਪਾਸੇ, ਪਸੀਨਾ ਧੋਣ ਤੋਂ ਆ ਕੇ ਪਤਾ ਨਹੀਂ ਕਿੱਥੋਂ ਤੱਕ ਜਾ।
ਯੈਸ, ਸੋ Finally ਬਾਹਰ ਇਹਦੇ ਨਾ ਤਾਰਾਂ ਵਾਲੇ ਪੁਲ ਦੇ ਨਾਲ ਹੀ ਬਾਹਰ ਸ਼ਰਦਾਈ ਲੱਗੀ ਹੋਈ ਸੀ।
ਤੇ ਫਿਰ ਅਸੀਂ ਕਿਹਾ ਚਲੋ ਥੋੜਾ ਬਹੁਤਾ ਤੇ ਮਾਹੌਲ ਚਾਲ ਠੰਡਾ ਹੋਏਗਾ, ਵੈਸੇ ਵੀ ਗਰਮੀ ਬਹੁਤ ਸੀ।
ਤੇ ਭਾਈ ਪੀਤੀ ਠੰਡੀ ਠੰਡੀ ਤੇ ਕਲੇਜੇ ਨੂੰ ਠੰਡ ਪਈ ਆ।
ਆਹੋ।
ਤੇ ਮਿੱਤਰੋ, ਤੁਸੀਂ ਵੀ ਆਓ ਲੋਕੇਸ਼ਨ ਤੇ, ਫੋਟੋ ਫੋਟੋ ਖਿਚਾਓ, ਬਹੁਤ ਘੈਂਟ ਆ।
ਉਹ
ਬਸ ਉੱਥੇ ਥੋੜੇ ਬਹੁਤੇ ਸਲਾਰੂ ਵੀ ਜਾਂਦੇ ਆ।
ਹਾਂ, ਛਲਾਰੂ ਇੱਥੇ ਜ਼ਿਆਦਾ ਹੁੰਦੇ ਆ, ਲਾਈਕ ਜਿਵੇਂ ਥੋੜਾ ਨਸ਼ੇ ਪੱਤੇ ਕਰਨ ਵਾਲੇ ਬੰਦੇ ਇੱਥੇ ਤੁਹਾਨੂੰ ਮਿਲ ਜਾਣਗੇ।
ਤੇ ਹੁਣ ਚਲੀਏ ਫਿਰ ਘਰੇ ਨੂੰ।
ਹਾਂ, ਚਲੀਏ, ਆਪਾਂ ਘਰ ਹੀ ਜਾਣਾ ਹੁਣ।
ਚਲੀਏ ਆਪਣੇ ਆਪਣੇ ਘਰਾਂ ਨੂੰ। ਚੰਗਾ ਫਿਰ ਆਟੋ ਫੜ ਲਓ ਤੇ ਚੱਲ ਜਾਓ।
ਚੰਗਾ ਫਿਰ ਅਗਲੀ ਵਾਰੀ ਆਪਣੇ ਆਪਣੇ ਘਰ ਹੀ ਜਾਓ।
ਤੂੰ ਵੀ ਉੱਥੋਂ ਆਟੋ ਫੜ ਤੇ ਜਾ।
ਵੈਸੇ ਇਹਨਾਂ ਨੇ ਤਾਂ ਸਾਰਿਆਂ ਨੇ ਮੇਰੇ ਘਰ ਹੀ ਜਾਣਾ।
ਇਸ ਤੋਂ ਬਾਅਦ 'ਚੋਂ ਜੀ ਅਸੀਂ ਉੱਥੋਂ ਚੱਲ ਕੇ, ਸੋਰੀ ਚੱਲ ਕੇ ਨਹੀਂ, ਮਤਲਬ ਆਪਣੇ ਆਪਣੇ ਮੋਟਰਸਾਈਕਲਾਂ 'ਤੇ ਤੁਰ ਪਏ ਘਰਾਂ ਨੂੰ। ਅਤੇ ਉਮੀਦ ਕਰਦੀ ਹਾਂ ਕਿ ਇਹ ਵਲੋਗ ਵਧੀਆ ਲੱਗਿਆ ਹੋਵੇਗਾ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇਹੋ ਜਿਹੇ ਵਧੀਆ ਵਧੀਆ ਵਲੋਗ ਤੁਹਾਡੇ ਸਾਹਮਣੇ ਲੈ ਕੇ ਅਸੀਂ ਆਉਂਦੇ ਰਵਾਂਗੇ। ਹੁਣ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।